Gurbani ਦੇ ਉਪਦੇਸ਼ਾਂ ਵਿੱਚ ਆਏ ਕਹੁ ਨਾਨਕ ਦੇ ਭਾਵ ਨੂੰ ਹੁਣ ਤੱਕ ਦੋ ਢੰਗਾਂ ਨਾਲ ਸਮਝਿਆ ਗਿਆ ਹੈ। ਪਹਿਲੇ ਢੰਗ ਵਿੱਚ ਕਹੁ ਨਾਨਕ ਦਾ ਭਾਵ ਆਖ ਹੇ ਨਾਨਕ ਸਮਝਿਆ ਜਾਂਦਾ ਹੈ। ਇਸ ਢੰਗ ਦੀ ਵਰਤੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀਤੀ ਹੈ। ਦੂਜੇ ਢੰਗ ਵਿੱਚ ਕਹੁ ਨਾਨਕ ਦਾ ਭਾਵ ਗੁਰੂ ਜੀ ਕਹਿੰਦੇ ਹਨ ਸਮਝਿਆ ਜਾਂਦਾ ਹੈ। ਇਸ ਢੰਗ ਦੀ ਵਰਤੋਂ ਫਰੀਦਕੋਟੀ ਟੀਕੇ ਨੇ ਕੀਤੀ ਹੈ। ਕਹੁ ਨਾਨਕ ਨੂੰ ਸਮਝਣ ਦੇ ਪਹਿਲੇ ਢੰਗ ਨੂੰ ਵਿਚਾਰਦੇ ਹਾਂ। ਕਹੁ ਨਾਨਕ ਨੂੰ ਸਮਝਣ ਦਾ ਪਹਿਲਾ ਢੰਗ ਹੈ ਆਖ ਹੇ ਨਾਨਕ। ਇਸ ਢੰਗ ਨੂੰ Gurbani ਦੇ ਉਪਦੇਸ਼ ਵਿੱਚ ਵਿਚਾਰਦੇ ਹਾਂ। Gurbani ਦਾ ਉਪਦੇਸ਼ ਹੈ, ਕਹੁ ਨਾਨਕ ਜਾ ਕਉ ਹੋਹੁ ਕਿਰਪਾਲ, ਤਿਸ ਜਨ ਕੀ ਸਭ ਪੂਰਨ ਘਾਲ। ਇਸ ਉਪਦੇਸ਼ ਵਿੱਚ ਜਾ ਕਉ ਹੋਹੁ ਕਿਰਪਾਲ ਦਾ ਭਾਵ ਜਿਸ ਤੇ ਪ੍ਰਭੂ ਕਿਰਪਾਲ ਹੁੰਦਾ ਹੈ। ਇਸ ਤੋਂ ਪਹਿਲਾਂ ਕਹੁ ਨਾਨਕ ਸ਼ਾਮਲ ਹੋਣ ਉਪਰੰਤ ਤੁਕ ਦੀ ਵਿਆਖਿਆ ਬਣ ਜਾਂਦੀ ਹੈ ਕਿ ਆਖ ਹੇ ਨਾਨਕ, ਜਿਸ ਤੇ ਪ੍ਰਭੂ ਕਿਰਪਾਲ ਹੁੰਦਾ ਹੈ ਉਸ ਦੀ ਘਾਲਣਾ ਪੂਰੀ ਹੋ ਜਾਂਦੀ ਹੈ। ਹੁਣ ਇਸ ਤੁਕ ਵਿੱਚ ਕਹੋ ਦੀ ਵਿਆਖਿਆ ਆਖ ਕਰਨ ਨਾਲ ਕਹੁ ਨਾਨਕ ਤੁਕ ਦੀ ਸਮੁੱਚੀ ਵਿਆਖਿਆ ਨਾਲ ਅਸੰਬੰਧਤ ਹੋ ਜਾਂਦਾ ਹੈ। ਇਸ ਲਈ ਇਸ ਢੰਗ ਅਨੁਸਾਰ ਕਹੁ ਨਾਨਕ ਦੇ ਕਹੋ ਦੀ ਵਿਆਖਿਆ ਸਹੀ ਨਹੀਂ ਜਾਪਦੀ ਹੈ। ਇੱਕ ਹੋਰ ਤੁਕ ਵਿਚਾਰਦੇ ਹਾਂ ਜਿਸ ਵਿੱਚ ਕਹੁ ਨਾਨਕ ਸੁਭਾਇਮਾਨ ਹੈ। ਨਾਮ ਰਾਸ ਸਾਧ ਸੰਗ ਖਾਟੀ, ਕਹੁ ਨਾਨਕ ਪ੍ਰਭ ਅਪਦਾ ਕਾਟੀ। ਭਾਵ ਪ੍ਰਭੂ ਦੀ ਮੌਜੂਦਗੀ ਦੀ ਅਹਿਸਾਸ ਰੂਪੀ ਪੂੰਜੀ ਨੂੰ ਜਿਸ ਨੇ ਗਿਆਨ ਰੂਪੀ ਸਾਧ ਦਾ ਸੰਗ ਕਰਕੇ ਖੱਟਿਆ ਹੈ, ਹੇ ਨਾਨਕ, ਪ੍ਰਭੂ ਨੇ ਉਸ ਦੀ ਹਰ ਮੁਸੀਬਤ ਦੂਰ ਕਰ ਦਿੱਤੀ ਹੈ। ਪਰ ਇਸ ਉਪਦੇਸ਼ ਦੀ ਵਿਆਖਿਆ ਜੇਕਰ ਪਹਿਲੇ ਢੰਗ ਅਨੁਸਾਰ ਕਰੀਏ ਤਾਂ ਪ੍ਰਭੂ ਦੀ ਮੌਜੂਦਗੀ ਦੀ ਅਹਿਸਾਸ ਰੂਪੀ ਪੂੰਜੀ ਨੂੰ ਜਿਸ ਨੇ ਗਿਆਨ ਰੂਪੀ ਸਾਧ ਦਾ ਸੰਗ ਕਰਕੇ ਖੱਟਿਆ ਹੈ, ਆਖ ਹੇ ਨਾਨਕ, ਪ੍ਰਭੂ ਨੇ ਉਸ ਦੀ ਹਰ ਮੁਸੀਬਤ ਦੂਰ ਕਰ ਦਿੱਤੀ ਹੈ।
ਇਸ ਵਿਆਖਿਆ ਵਿੱਚ ਵੀ ਕਹੋ ਨੂੰ ਆਖ ਕਹਿਣਾ ਕਹੋ ਦੇ ਸਹੀ ਭਾਵ ਨੂੰ ਨਹੀਂ ਪ੍ਰਗਟਾਉਂਦਾ ਹੈ। ਇਸ ਤੋਂ ਸਥਾਪਿਤ ਹੁੰਦਾ ਹੈ ਕਿ ਕਹੁ ਨਾਨਕ ਦੇ ਕਹੋ ਦੀ ਵਿਆਖਿਆ ਦਾ ਪਹਿਲਾ ਢੰਗ ਸਹੀ ਨਹੀਂ ਹੈ। ਹੁਣ ਅਸੀਂ ਕਹੁ ਨਾਨਕ ਨੂੰ ਸਮਝਣ ਦੇ ਦੂਜੇ ਢੰਗ ਨੂੰ ਵਿਚਾਰਦੇ ਹਾਂ। ਕਹੁ ਨਾਨਕ ਨੂੰ ਸਮਝਣ ਦਾ ਦੂਜਾ ਢੰਗ ਹੈ, ਗੁਰੂ ਜੀ ਕਹਿੰਦੇ ਹਨ। ਕਹੁ ਨਾਨਕ ਦਾ ਭਾਵ Gurbani ਵਿਆਕਰਣ ਅਨੁਸਾਰ ਗੁਰੂ ਜੀ ਕਹਿੰਦੇ ਹਨ ਤਾਂ ਹੋ ਹੀ ਨਹੀਂ ਸਕਦਾ ਹੈ। ਅਜਿਹਾ ਕਿਉਂ ਹੈ, ਆਓ ਵਿਚਾਰਦੇ ਹਾਂ। ਗੁਰੂ ਜੀ ਕਹਿੰਦੇ ਹਨ ਵਿੱਚ ਗੁਰੂ ਜੀ ਸ਼ਬਦ ਤੀਜਾ ਪੁਰਖ ਇੱਕ ਵਚਨ ਹੈ। ਇਸ ਲਈ Gurbani ਦੀ ਤੁਕ ਦੀ ਗੁਰੂ ਜੀ ਕਹਿੰਦੇ ਹਨ ਵਾਂਗ ਵਿਆਖਿਆ ਕਰਨ ਲਈ ਤੀਜੇ ਪੁਰਖ ਦੀ ਇੱਕ ਵਚਨ ਵਾਲੀ ਕਿਰਿਆ ਹੀ ਹੋਣੀ ਚਾਹੀਦੀ ਹੈ, ਜੋ Gurbani ਦੀ ਭਾਸ਼ਾ ਵਿੱਚ ਕਹੈ ਦੀ ਕਿਰਿਆ ਹੁੰਦੀ ਹੈ। ਇਉਂ ਤੁਕ ਦਾ ਭਾਵ ਗੁਰੂ ਜੀ ਕਹਿੰਦੇ ਹਨ ਤਾਂ ਹੀ ਹੋ ਸਕਦਾ ਹੈ ਜੇ ਤੁਕ ਵਿੱਚ ਕਹੈ ਨਾਨਕ ਹੋਵੇਗਾ, ਕਹੈ ਨਾਨਕ। ਇਸ ਲਈ ਅਜਿਹੀ ਤੁਕ ਵਿੱਚ ਕਹੈ ਨਾਲ ਨਾਨਕ ਦੇ ਕੱਕੇ ਨੂੰ ਔਂਕੜ ਵੀ ਲੋੜੀਂਦਾ ਹੈ। ਪਰ ਜਿਸ ਤੁਕ ਵਿੱਚ ਨਾ ਕਹੈ ਹੈ ਨਾ ਨਾਨਕ ਹੈ, ਬਲਕਿ ਕਹੁ ਨਾਨਕ ਹੈ, ਜਿਸ ਦੀ ਵਿਆਖਿਆ ਦੂਜੇ ਢੰਗ ਭਾਵ ਗੁਰੂ ਜੀ ਕਹਿੰਦੇ ਹਨ ਵਾਂਗ ਕਰਨਾ ਤਾਂ Gurbani ਦੀ ਭਾਸ਼ਾ ਭਾਵ Gurbani ਵਿਆਕਰਣ ਦੇ ਬੁਨਿਆਦੀ ਨਿਯਮਾਂ ਅਨੁਸਾਰ ਹੀ ਸਹੀ ਨਹੀਂ ਹੈ। ਹੁਣ ਕਿਉਂਕਿ ਕਹੋ ਦੀ ਮੌਜੂਦਾ ਵਿਆਖਿਆ ਤਾਂ ਸਹੀ ਨਹੀਂ ਹੈ, ਇਸ ਲਈ ਜਦੋਂ ਕੋਈ ਅਜਿਹਾ ਗੁਰ ਉਪਦੇਸ਼ ਹੁੰਦਾ ਹੈ ਜਿਸ ਵਿੱਚ ਕਹੁ ਨਾਨਕ ਦੇ ਮੌਜੂਦਾ ਢੰਗ ਨਾਲ ਵਿਆਖਿਆ ਕਰਨੀ ਸੰਭਵ ਹੀ ਨਹੀਂ ਹੁੰਦੀ ਹੈ, ਤਾਂ ਕਹੁ ਨਾਨਕ ਦੇ ਕਹੋ ਦੀ ਵਿਆਖਿਆ ਕਰਨ ਨੂੰ ਬਿਲਕੁਲ ਛੱਡ ਹੀ ਦਿੱਤਾ ਜਾਂਦਾ ਹੈ। Gurbani ਦਾ ਇੱਕ ਅਜਿਹਾ ਉਪਦੇਸ਼ ਹੈ, ਕਰਨ ਕਾਰਨ ਸਮਰੱਥ ਹੈ ਕਹੁ ਨਾਨਕ ਵਿਚਾਰ। ਇਸ ਤੁਕ ਦੀ ਵਿਆਖਿਆ ਇਉਂ ਕੀਤੀ ਗਈ ਹੈ, ਹੇ ਨਾਨਕ, ਜੋ ਜਗਤ ਦਾ ਮੂਲ ਹੈ, ਸਭ ਕੁਝ ਕਰਨ ਯੋਗ ਹੈ, ਉਸ ਦਾ ਧਿਆਨ ਧਰ।
ਇਸ ਤੁਕ ਦੀ ਵਿਆਖਿਆ ਕਰਦਿਆਂ ਨਾਨਕ ਦੀ ਵਿਆਖਿਆ ਤਾਂ ਕੀਤੀ ਹੈ, ਪਰ ਕਹੋ ਸ਼ਬਦ ਦੀ ਵਿਆਖਿਆ ਕੀਤੀ ਹੀ ਨਹੀਂ ਗਈ ਹੈ। ਅਜਿਹਾ ਇਸ ਲਈ ਹੋਇਆ ਜਾਪਦਾ ਹੈ ਕਿਉਂ ਜੋ ਕਹੋ ਦੀ ਵਿਆਖਿਆ ਆਖ ਕਰਨ ਨਾਲ ਇਸ ਤੁਕ ਦੀ ਸਹੀ ਵਿਆਖਿਆ ਨਹੀਂ ਹੋ ਪਾਉਂਦੀ ਹੈ। ਭਾਵ ਪ੍ਰਭੂ ਸਭ ਕੁਝ ਕਰਨ ਦੇ ਸਮਰੱਥ ਹੈ, ਆਖ ਹੇ ਨਾਨਕ ਉਸ ਦੀ ਵਿਚਾਰ ਕਰ। ਪ੍ਰਤੱਖ ਹੈ ਕਿ ਇਸ ਤੁਕ ਵਿੱਚ ਕਹੁ ਨਾਨਕ ਦੇ ਕਹੋ ਦੀ ਇਹ ਸਹੀ ਵਿਆਖਿਆ ਨਹੀਂ ਹੈ। ਇਉਂ ਸਥਾਪਿਤ ਹੋ ਜਾਂਦਾ ਹੈ ਕਿ ਕਹੁ ਨਾਨਕ ਨੂੰ ਸਮਝਣ ਦੇ ਇਹ ਦੋਵੇਂ ਢੰਗ ਹੀ ਸਹੀ ਨਹੀਂ ਹਨ। ਅਸੀਂ ਕਹੁ ਨਾਨਕ ਦਾ ਸਹੀ ਸੰਦਰਭ ਸਮਝ ਹੀ ਨਹੀਂ ਸਕੇ ਹਾਂ। ਹੁਣ ਤੱਕ Gurbani ਦੀ ਭਾਸ਼ਾ ਦੇ ਕਹੋ ਨੂੰ ਪੰਜਾਬੀ ਹਿੰਦੀ ਦੇ ਕਹੋ ਵਾਂਗ ਹੀ ਸਮਝਿਆ ਜਾਂਦਾ ਰਿਹਾ ਹੈ। ਸਾਨੂੰ ਕਹੁ ਨਾਨਕ ਦੇ ਕਹੋ ਨੂੰ Gurbani ਦੀ ਭਾਸ਼ਾ ਅਨੁਸਾਰ ਸਮਝਣਾ ਹੋਵੇਗਾ। ਪਰ ਸਮੁੱਚੇ ਕਹੁ ਨਾਨਕ ਨੂੰ ਸਮਝਣ ਲਈ ਪਹਿਲਾਂ ਨਾਨਕ ਸ਼ਬਦ ਨੂੰ ਸਮਝਣਾ ਜ਼ਰੂਰੀ ਹੈ। Gurbani ਦੀ ਵਿਆਖਿਆ ਵਿੱਚ ਨਾਨਕ ਨੂੰ ਹੇ ਨਾਨਕ ਸਮਝਿਆ ਜਾਂਦਾ ਹੈ, ਪਰ ਜਦੋਂ ਅਸੀਂ ਇਹ ਵਿਚਾਰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਨੇ ਹੇ ਨਾਨਕ ਕਿਸ ਨੂੰ ਕਿਹਾ ਸੀ, ਗੁਰੂ ਨਾਨਕ ਪਾਤਸ਼ਾਹ ਨੇ ਹੇ ਨਾਨਕ ਕਿਸ ਨੂੰ ਕਿਹਾ ਸੀ, ਤਾਂ ਅਸੀਂ ਜਾਣ ਜਾਂਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਹੇ ਨਾਨਕ ਆਪਣੇ ਆਪ ਨੂੰ, ਭਾਵ ਆਪਣੇ ਮਨ ਨੂੰ ਕਿਹਾ ਸੀ। ਜੇਕਰ ਗੁਰੂ ਨਾਨਕ ਪਾਤਸ਼ਾਹ ਨੇ ਨਾਨਕ ਦਾ ਭਾਵ ਹੇ ਨਾਨਕ ਅਨੁਸਾਰ ਆਪਣੇ ਮਨ ਨੂੰ ਸੰਬੋਧਨ ਕੀਤਾ ਸੀ, ਤਾਂ ਅਸੀਂ ਵੀ ਨਾਨਕ ਦੇ ਸੰਬੋਧਨ ਰਾਹੀਂ ਆਪਣੇ ਮਨ ਨੂੰ ਸੰਬੋਧਨ ਕਰਨਾ ਹੈ। ਇਉਂ ਜਦੋਂ Gurbani ਵਿੱਚ ਨਾਨਕ ਦਾ ਸੰਬੋਧਨ ਹੁੰਦਾ ਹੈ ਤਾਂ ਨਾਨਕ ਦਾ ਭਾਵ ਸਾਡੇ ਲਈ ਹੇ ਮੇਰੇ ਮਨ ਹੁੰਦਾ ਹੈ। ਹੁਣ ਕਹੁ ਨਾਨਕ ਦੇ ਕਹੋ ਨੂੰ ਵਿਚਾਰਦੇ ਹਾਂ। ਪੰਜਾਬੀ ਦੇ ਭਾਸ਼ਾ ਦੇ ਕਹੋ ਦਾ ਭਾਵ ਅਤੇ Gurbani ਦੀ ਭਾਸ਼ਾ ਦੇ ਕਹੋ ਦਾ ਭਾਵ ਵਿਲੱਖਣ ਹੈ। Gurbani ਦੀ ਭਾਸ਼ਾ ਵਿੱਚ ਕਹੋ ਹੁਕਮੀ ਭਵਿੱਖ ਕਾਲ ਦੀ ਦੂਜੇ ਪੁਰਖ ਦੀ ਕਿਰਿਆ ਹੈ, ਜਦ ਕਿ ਨਾਨਕ ਸ਼ਬਦ ਦੂਜਾ ਪੁਰਖ ਨਹੀਂ, ਤੀਜਾ ਪੁਰਖ ਹੈ। ਇਸ ਲਈ Gurbani ਵਿੱਚ ਕਹੋ ਨਾਨਕ ਭਾਵ ਤੀਜੇ ਪੁਰਖ ਨਾਲ ਨਹੀਂ, ਬਲਕਿ ਨਾਨਕ ਭਾਵ ਦੂਜੇ ਪੁਰਖ ਨਾਲ ਹੀ ਹੁੰਦਾ ਹੈ।
ਕਿਉਂ ਜੋ Gurbani ਵਿੱਚ ਨਾਨਕ ਦਾ ਭਾਵ ਹੇ ਮੇਰੇ ਮਨ ਹੁੰਦਾ ਹੈ, ਇਸ ਲਈ ਕਹੁ ਨਾਨਕ ਦਾ ਭਾਵ ਕਹੋ ਹੇ ਮੇਰੇ ਮਨ ਹੋ ਜਾਂਦਾ ਹੈ। ਇਉਂ ਕਹੋ ਦਾ ਸੰਬੰਧ ਦੂਜੇ ਪੁਰਖ ਭਾਵ ਮਨ ਨਾਲ ਹੈ। ਕਿਉਂ ਜੋ Gurbani ਅਨੁਸਾਰ ਪ੍ਰਾਣੀ ਦੇ ਵਿਚਾਰਾਂ ਨੂੰ ਮਨ ਕਿਹਾ ਜਾਂਦਾ ਹੈ, ਇਸ ਲਈ ਕਹੋ ਹੇ ਮੇਰੇ ਮਨ ਵਿੱਚ
ਕਹੁ ਦਾ ਸੰਬੋਧਨ ਵਿਚਾਰਾਂ ਨੂੰ ਹੈ।
ਕਿਉਂ ਜੋ ਵਿਚਾਰਾਂ ਦਾ ਕੰਮ ਸਮਝਣਾ, ਵਿਚਾਰਨਾ ਅਤੇ ਬੁੱਝਣਾ ਹੁੰਦਾ ਹੈ, ਇਸ ਲਈ Gurbani ਵਿੱਚ ਕਹੋ ਦਾ ਭਾਵ ਸਮਝੋ, ਜਾਣੋ ਜਾਂ ਬੁੱਝੋ ਹੁੰਦਾ ਹੈ। ਇਉਂ ਕਹੁ ਨਾਨਕ ਦਾ ਭਾਵ ਵੱਖ-ਵੱਖ ਉਪਦੇਸ਼ਾਂ ਦੇ ਸੰਦਰਭ ਅਨੁਸਾਰ ਹੋ ਜਾਂਦਾ ਹੈ। ਜਾਣ ਹੇ ਮੇਰੇ ਮਨ, ਸਮਝ ਹੇ ਮੇਰੇ ਮਨ ਜਾਂ ਬੁੱਝ ਹੇ ਮੇਰੇ ਮਨ। ਆਓ Gurbani ਦੀ ਭਾਸ਼ਾ ਅਨੁਸਾਰ ਕਹੁ ਨਾਨਕ ਦੇ ਇਸ ਭਾਵ ਨੂੰ Gurbani ਦੀਆਂ ਤੁਕਾਂ ਵਿੱਚ ਸਮਝਦੇ ਹਾਂ। Gurbani ਦਾ ਫਰਮਾਨ ਹੈ, ਕਹੁ ਨਾਨਕ ਪ੍ਰਾਣੀ ਪਹਿਲੇ ਪਹਿਰੈ ਹੁਕਮ ਭਇਆ ਗਰਭਾਸ। ਇਸ ਦੀ ਵਿਆਖਿਆ ਹੈ, ਜਾਣ ਹੇ ਮੇਰੇ ਮਨ ਕਿ ਜ਼ਿੰਦਗੀ ਦੀ ਰਾਤ ਦੇ ਪਹਿਲੇ ਪਹਿਰ ਵਿੱਚ ਕਰਤਾਰ ਦੇ ਹੁਕਮ ਵਿੱਚ ਜੀਵ ਮਾਂ ਦੇ ਪੇਟ ਵਿੱਚ ਆ ਕੇ ਵਸ ਜਾਂਦਾ ਹੈ। ਕਹੁ ਨਾਨਕ ਦੀ ਇਹ ਵਿਆਖਿਆ ਹੈ। Gurbani ਦਾ ਫਰਮਾਨ ਹੈ, ਕਹੁ ਨਾਨਕ ਪ੍ਰਾਣੀ ਦੂਜੈ ਪਹਿਰੈ ਵਿਸਰ ਗਿਆ ਧਿਆਨ। ਭਾਵ ਜਾਣ ਹੇ ਮੇਰੇ ਮਨ ਕਿ ਜ਼ਿੰਦਗੀ ਦੀ ਰਾਤ ਦੇ ਦੂਜੇ ਪਹਿਰ ਵਿੱਚ ਸੰਸਾਰ ਵਿੱਚ ਜਨਮ ਲੈ ਕੇ ਜੀਵ ਕਰਤਾਰ ਨੂੰ ਭੁੱਲ ਜਾਂਦਾ ਹੈ। ਕਹੁ ਨਾਨਕ ਤੀਜੈ ਪਹਿਰੈ ਪ੍ਰਾਣੀ ਧਨ ਜੋਬਨ ਸਿਉ ਚਿੱਤ। ਜਾਣ ਹੇ ਮੇਰੇ ਮਨ ਕਿ ਜ਼ਿੰਦਗੀ ਦੀ ਰਾਤ ਦੇ ਤੀਜੇ ਪਹਿਰ ਵਿੱਚ ਜੀਵ ਧਨ ਅਤੇ ਜਵਾਨੀ ਨਾਲ ਹੀ ਚਿੱਤ ਜੋੜੀ ਰੱਖਦਾ ਹੈ। ਕਹੁ ਨਾਨਕ ਪ੍ਰਾਣੀ ਚੌਥੇ ਪਹਿਰੈ ਲਾਵੀ ਲੁਣਿਆ ਖੇਤ। ਜਾਣ ਹੇ ਮੇਰੇ ਮਨ ਕਿ ਜ਼ਿੰਦਗੀ ਦੀ ਰਾਤ ਦੇ ਚੌਥੇ ਪਹਿਰ ਭਾਵ ਬੁਢੇਪਾ ਆ ਜਾਣ ਤੇ ਵੱਢਣ ਵਾਲੇ ਜਮਦੂਤ ਨੇ ਸਰੀਰ ਰੂਪੀ ਖੇਤ ਨੂੰ ਆ ਕੱਟਿਆ ਹੈ।
ਹੁਣ ਅਸੀਂ Gurbani ਦੀਆਂ ਉਹਨਾਂ ਤੁਕਾਂ ਨੂੰ ਹੀ ਮੁੜ ਵਿਚਾਰਦੇ ਹਾਂ ਜਿਨ੍ਹਾਂ ਤੋਂ ਪਤਾ ਲੱਗਿਆ ਸੀ ਕਿ ਕਹੁ ਨਾਨਕ ਵਿੱਚ ਕਹੁ ਦਾ ਭਾਵ ਸਹੀ ਨਹੀਂ ਸਮਝਿਆ ਜਾ ਰਿਹਾ ਹੈ। ਅਸੀਂ Gurbani ਦੀ ਇਹ ਤੁਕ ਵਿਚਾਰੀ ਸੀ, ਕਹੁ ਨਾਨਕ ਜਾ ਕਉ ਹੋਹੁ ਕਿਰਪਾਲ। ਇਸ ਤੁਕ ਵਿੱਚ ਕਹੁ ਨਾਨਕ ਦੀ ਸਹੀ ਵਿਆਖਿਆ ਹੈ, ਜਾਣ ਹੇ ਮੇਰੇ ਮਨ ਕਿ ਜਿਸ ਤੇ ਪ੍ਰਭੂ ਕਿਰਪਾ ਕਰਦਾ ਹੈ, ਨਾ ਕਿ ਆਖ ਹੇ ਨਾਨਕ ਜਿਸ ਤੇ ਪ੍ਰਭੂ ਕਿਰਪਾ ਕਰਦਾ ਹੈ। ਕਹੁ ਨਾਨਕ ਜਾ ਕਉ ਹੋਹੁ ਕਿਰਪਾਲ, ਜਾਣ ਹੇ ਮੇਰੇ ਮਨ ਕਿ ਜਿਸ ਤੇ ਪ੍ਰਭੂ ਕਿਰਪਾ ਕਰਦਾ ਹੈ। ਇਸੇ ਤਰ੍ਹਾਂ ਨਾਮ ਰਾਸ ਸਾਧ ਸੰਗੇ ਖਾਟੀ, ਕਹੁ ਨਾਨਕ ਪ੍ਰਭ ਅਪਦਾ ਕਾਟੀ। ਇਸ ਉਪਦੇਸ਼ ਵਿੱਚ ਕਹੁ ਨਾਨਕ ਦੀ ਸਹੀ ਵਿਆਖਿਆ ਹੈ, ਪ੍ਰਭੂ ਦੀ ਮੌਜੂਦਗੀ ਦੀ ਅਹਿਸਾਸ ਰੂਪੀ ਪੂੰਜੀ ਨੂੰ ਜਿਸ ਨੇ ਗਿਆਨ ਰੂਪੀ ਸਾਧ ਦਾ ਸੰਗ ਕਰਕੇ ਖੱਟਿਆ ਹੈ। ਸਮਝ ਹੇ ਮੇਰੇ ਮਨ ਕਿ ਪ੍ਰਭੂ ਨੇ ਉਸ ਦੀ ਹਰ ਮੁਸੀਬਤ ਦੂਰ ਕਰ ਦਿੱਤੀ ਹੈ। ਕਹੁ ਨਾਨਕ ਦਾ ਇਹ ਭਾਵ ਉਪਦੇਸ਼ ਦੀ ਸਮੁੱਚੀ ਵਿਆਖਿਆ ਨਾਲ ਢੁਕਵਾਂ ਹੈ ਅਤੇ ਕਹੋ ਦਾ ਸਹੀ ਭਾਵ ਦਰਸਾਉਂਦਾ ਹੈ। ਜਾਪਦਾ ਹੈ ਕਿ ਕਹੁ ਨਾਨਕ ਵਿੱਚ ਕਹੋ ਦਾ ਭਾਵ ਸਮਝੋ, ਜਾਣੋ, ਬੁੱਝੋ ਇਸ ਕਰਕੇ ਪਕੜ ਵਿੱਚ ਨਹੀਂ ਆਇਆ ਸੀ, ਕਿਉਂਕਿ ਕਹੁ ਨਾਨਕ ਦੇ ਨਾਨਕ ਦਾ ਭਾਵ ਹੀ ਹੇ ਮੇਰੇ ਮਨ ਵਜੋਂ ਨਹੀਂ ਸਮਝਿਆ ਗਿਆ ਸੀ। ਜਦੋਂ ਅਸੀਂ ਨਾਨਕ ਦੇ ਸਹੀ ਭਾਵ ਹੇ ਮੇਰੇ ਮਨ ਨੂੰ ਜਾਣ ਸਕੇ ਹਾਂ, ਤਾਂ ਹੀ ਕਹੁ ਨਾਨਕ ਦੇ ਕਹੋ ਦੇ ਸਹੀ ਭਾਵ ਸਮਝੋ, ਜਾਣੋ ਜਾਂ ਬੁੱਝੋ ਨੂੰ ਵੀ ਜਾਣਨਾ ਸੰਭਵ ਹੋ ਪਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।